ਰਵਨੀਤ ਬਿੱਟੂ ਜੋ ਕਿ ਹਰ ਵਾਰੀ ਕਿਸੇ ਨਾ ਕਿਸੇ ਮੁੱਦੇ ਲੈ ਕੇ ਚਰਚਾ ਵਿੱਚ ਰਹਿੰਦੇ ਨੇ, ਤੇ ਅੱਜ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਬੀਜੇਪੀ ਦੇ ਆਪਣੇ ਉਮੀਦਵਾਰ ਦੇ ਹੱਕ ਵਿੱਚ। ਆਖਰ ਇਹ ਕੀ ਸਾਰਾ ਮਾਮਲਾ ਹੈ, ਇਸ ਪੂਰੇ ਮਾਮਲੇ ਤੁਹਾਨੂੰ ਦਾਂਗੇ ਜਾਣਕਾਰੀ ਤੇ ਸਾਡੇ ਨਾਲ ਗੱਲਬਾਤ ਸਾਂਝੀ ਕਰਨਗੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਇਹ ਸਹੀ ਹੈ। ਜੀ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦਾ ਜੀ aone punjabi tv ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਵੱਡੇ ਵੱਡੇ ਲੀਡਰ ਆਏ ਆਏ ਤੇ ਹੁਣ MP ਰਵਨੀਤ ਬਿੱਟੂ ਨੂੰ ਆਉਣ ਦੀ ਲੋੜ ਵੀ ਪੈ ਗਈ ਇੱਕ ਐਮਸੀ ਦੇ ਉਮੀਦਵਾਰ ਦੇ ਚੋਣ ਪ੍ਰਚਾਰ ਦੇ ਵਿੱਚ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਜਿਹੜੀਆਂ ਮਿਊਨਿਸਪਲ ਕੌਂਸਲਰ ਦੀਆਂ ਚੋਣਾਂ ਹੋਣੀਆਂ ਹਰ ਸ਼ਹਿਰ ਦੇ ਵਿੱਚ, ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਜਿਹਨੂੰ ਕਹਿੰਦੇ ਨੇ ਆਗਾਜ਼ ਹੋ ਚੁੱਕਿਆ, ਕਿਤੇ ਨਾ ਕਿਤੇ ਜਿਹਨੂੰ ਕਹਿੰਦੇ ਨੇ ਬਿਗਲ ਵੱਜ ਚੁੱਕਿਆ, ਡੇਟ ਤੈਅ ਹੋ ਗਈ ਹੈ।
ਜੀ
ਆਪਣੀ ਇੱਕ ਇੱਕ ਵੋਟ ਦਾ ਜਿਹੜਾ ਇਸਤੇਮਾਲ ਕਰਕੇ ਆਪਣੇ ਵਾਰਡ ਦੇ ਐਮਸੀ ਬਣਾ ਕੇ ਫਿਰ ਐਮਸੀ ਦੇ ਬਾਅਦ ਪ੍ਰਧਾਨ, ਮੇਅਰ, ਉਹ ਪ੍ਰਕਿਰਿਆ ਜਿਹੜੀ ਹੈ ਚੱਲਣੀ, ਮਤਲਬ ਉਹਦੀ ਹੈ ਜਿਹੜੀ ਇੱਕ ਜਿਹਨੂੰ ਕਹਿੰਦੇ ਨੇ ਰਸਤਾ ਇੱਕ ਜਿਹੜਾ ਸ਼ੁਰੂ ਹੋ ਚੁੱਕਿਆ ਜੀ।
ਜੀ।
ਉਸ ਦੇ ਅਕੋਰਡਿੰਗ ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਦੀ ਜਿਹੜੀ ਜਿਨ੍ਹਾਂ ਨੇ ਚੋਣ ਲੜੀ ਕਿਤੇ ਨਾ ਕਿਤੇ ਬੀਜੇਪੀ ਦੀ ਸੀਟ ਤੋਂ, ਉਹਨਾਂ ਨੇ ਵੀ ਲੁਧਿਆਣੇ ਅੱਜ ਡੋਰ ਟੂ ਡੋਰ ਜਾ ਕੇ ਕਿਤੇ ਨਾ ਕਿਤੇ ਜਿਹੜਾ ਵਾਰਡ ਨੰਬਰ ਗਿਆਰਾਂ, ਵਾਰਡ ਨੰਬਰ ਬਾਰਾਂ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਜਾ ਕੇ ਵੋਟਾਂ ਦਾ ਜਿਹੜਾ ਕਿਤੇ ਨਾ ਕਿਤੇ ਵੋਟਾਂ ਪਾਉਣ ਦੀ ਜਿਹੜੀ ਲੋਕਾਂ ਨੂੰ ਕਿਤੇ ਨਾ ਕਿਤੇ ਮੰਗ ਕੀਤੀ, ਅਪੀਲ ਕੀਤੀ ਵੀ ਬੀਜੇਪੀ ਉਮੀਦਵਾਰ ਨੂੰ ਵੋਟ ਪਾਓ।
ਜੀ,
ਔਰ ਇੱਥੇ ਇੱਕ ਬਹੁਤ ਜਿਹਨੂੰ ਕਹਿੰਦੇ ਨੇ ਇੱਕ ਵੱਡੀ ਕਹਿ ਦਿੰਦੇ ਆ ਗੱਲ ਜਾਂ ਹਾਸੋਹੀਣੀ ਗੱਲ ਕਹਿ ਦਿੰਦੇ ਆ, ਜਾਂ ਜਿਹਨੂੰ ਇੱਕ ਕਹਿ ਦਿੰਦੇ ਆ ਬੇਵਕੂਫੀ ਵਾਲੀ ਗੱਲ ਕਹਿ ਦਿੰਦੇ ਆ ਵੀ ਬਿੱਟੂ ਨੇ, ਰਵਨੀਤ ਬਿੱਟੂ ਨੇ ਕਿਹਾ ਵੀ ਤੁਸੀਂ ਬੀਜੇਪੀ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਇਹਨਾਂ ਨੂੰ ਜਿਤਾਓ, ਇਹਨਾਂ ਚੋਂ ਮੇਅਰ ਚੁਣੋ, ਕਿਤੇ ਨਾ ਕਿਤੇ ਬੀਜੇਪੀ ਦੀ ਹੀ ਪੂਰੀ ਪਾਰਟੀ ਹੋਵੇ ਜਿਹੜੀ ਵੀ ਕਿਤੇ ਨਾ ਕਿਤੇ ਹਰ ਸ਼ਹਿਰ ਦੇ ਵਿੱਚ ਹੋਵੇ। ਲੁਧਿਆਣੇ ਸ਼ਹਿਰ ਦੇ ਵਿੱਚ ਅਗਰ ਤੁਸੀਂ ਇਸ ਚੀਜ਼ ਨੂੰ ਕਾਮਯਾਬ ਕਰਦੇ ਆ ਤਾਂ ਮੈਂ ਵਿਕਾਸ ਦੀਆਂ ਨੇਰੀਆਂ ਲਿਆ ਦੂੰਗਾ ਜੀ।
ਜੀ ਜੀ ਜੀ।
ਦੇਖੋ ਇੱਕ ਐਡੀ ਵੱਡੀ ਗੱਲ ਕਹਿ ਦੇਣੀ ਜਾਂ ਜਿਹਨੂੰ ਜਿਵੇਂ ਮੈਂ ਕਿਹਾ ਹਾਸੋਹੀਣੀ ਗੱਲ ਕਹਿ ਦਿੰਦੇ ਆ, ਜਾਂ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਬੇਵਕੂਫੀ ਵਾਲੀ ਗੱਲ, ਬੇਵਕੂਫੀ ਵਾਲੀ ਇਸ ਕਰਕੇ ਕਹਿ ਰਹੇ ਆ, ਦੇਖੋ ਜਿਵੇਂ ਜਾਂ ਤਾਂ ਇੱਕ ਬੰਦਾ ਨਵਾਂ ਫਰੈਸ਼ ਹੋਵੇ ਵੀ ਬਿਲਕੁਲ ਰਾਜਨੀਤੀ 'ਚ ਨਵਾਂ ਨਵਾਂ ਆਇਆ, ਨਵਾਂ ਨਵਾਂ ਸੀਟ ਤੇ ਆਇਆ, ਨਵਾਂ ਨਵਾਂ ਪਾਰਟੀ ਦੇ ਵਿੱਚ ਆਇਆ।
ਜੀ ਜੀ
ਦੇਖੋ ਰਵਨੀਤ ਬਿੱਟੂ ਦੇ ਮੂੰਹੋਂ ਏਦਾਂ ਦੀ ਗੱਲ ਕਹਿੰਦੇ ਚੰਗੀ ਨਹੀਂ ਲੱਗਦੀ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਸੀਐਮ ਦੀ ਕੁਰਸੀ ਰਹਿ ਚੁੱਕੀ ਹੈ, ਸਰਦਾਰ ਬੇਅੰਤ ਸਿੰਘ ਉਹਨਾਂ ਦੇ ਦਾਦਾ ਜੀ, ਕਿਤੇ ਨਾ ਕਿਤੇ ਫਿਰ ਆਪ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੀ ਸੀਟ ਕਿਤੇ ਨਾ ਕਿਤੇ ਕਈ ਵਾਰ ਜਿੱਤ ਕੇ ਜਿਹੜੀ ਹੈ ਜਿਹੜੀ ਕਾਂਗਰਸ ਦੀ ਝੋਲੀ 'ਚ ਪਾਈ ਹੈ, ਅ ਸ਼੍ਰੀ ਅਨੰਦਪੁਰ ਸਾਹਿਬ ਹਲਕਾ, ਲੁਧਿਆਣਾ ਹਲਕਾ ਦੇ ਵਿੱਚ ਉਹ ਕਿਤੇ ਨਾ ਕਿਤੇ ਮੈਂਬਰ ਪਾਰਲੀਮੈਂਟ ਦੀ ਸੀਟ ਪਰ ਕਾਬਜ ਰਹੇ ਆ।
ਜੀ। ਜੀ।
ਲੇਕਿਨ ਅਗਰ ਦੇਖਿਆ ਜਾਵੇ ਸੋਢੀ ਸਾਹਿਬ ਵੀ ਮੈਂਬਰ ਪਾਰਲੀਮੈਂਟ ਦੀ ਸੀਟ ਵੱਡੀ ਹੁੰਦੀ ਹੈ ਕਿ ਐਮਸੀ ਦੀ, ਨਗਰ ਕੌਂਸਲਰ ਦੀ ਜਿਹੜੀ ਕਿਤੇ ਨਾ ਕਿਤੇ ਸੀਟ ਵੱਡੀ ਹੁੰਦੀ ਹੈ ਜੀ।
ਜੀ ਜੀ
ਜਦੋਂ ਤੁਸੀਂ ਐਡੀ ਵੱਡੀ ਸੀਟ ਤੇ ਬੈਠ ਕੇ ਲੁਧਿਆਣੇ ਦਾ ਵਿਕਾਸ ਦੀਆਂ ਗੱਲਾਂ ਕਰਦੇ ਆ, ਹੋਰ ਸ਼ਹਿਰਾਂ ਦੇ ਵਿਕਾਸ ਦੀਆਂ ਗੱਲਾਂ ਕਰਦੇ ਆ, ਜਦੋਂ ਤੁਹਾਡੇ ਘਰ ਦੇ ਵਿੱਚ ਪਾਵਰ ਹੋਣੇ ਬੱਚੇ ਹੋਣੇ ਆ, ਜਦੋਂ ਹੁਣ ਵੀ ਮੈਂਬਰ ਪਾਰਲੀਮੈਂਟ ਰਹੇ ਆ ਕਾਂਗਰਸ ਦੇ ਟਾਈਮ, ਉਸ ਟਾਈਮ ਤੁਸੀਂ ਵਿਕਾਸ ਦੀਆਂ ਕਿੰਨੀਆਂ ਕੁ ਹਨੇਰੀਆਂ ਲੈ ਰਹੀਆਂ ਜੀ?
ਹਾਂਜੀ ਜੀ, ਸਹੀ ਗੱਲ, ਸਹੀ ਗੱਲ ਕਹਿ ਰਹੇ ਹੋ ਤੁਸੀਂ। ਮੈਂ ਇੱਕ ਇਹਦੇ ਨਾ ਪ੍ਰਸ਼ਨ ਵੀ ਉੱਠਦਾ, ਸਵਾਲ ਵੀ ਬਣਦਾ। ਦੇਖੋ, ਦਰਸ਼ਕ ਵੀ ਸੋਚਦੇ ਹੋਣਗੇ, ਮੈਂ ਵੀ ਉਹ ਬਿਆਨ ਦੇਖਿਆ, ਇਹਦੇ ਪੜ੍ਹਿਆ ਵੀ ਹੈ। ਉਹਨਾਂ ਨੇ ਕਿਹਾ ਕਿ ਮੈਂ, ਤੁਸੀਂ ਗੱਲ ਕੀਤੀ ਹਨੇਰੀਆਂ ਲਿਆ ਦਾਂਗਾ, ਸਹੀ ਗੱਲ ਹੈ ਵੀ ਕੀ ਰਵਨੀਤ ਬਿੱਟੂ ਜੀ ਨੂੰ ਪੁੱਛੋ ਵੀ ਜਦੋਂ ਬੀਜੇਪੀ ਨਹੀਂ ਸੀ ਲੁਧਿਆਣਾ ਦੇ ਵਿੱਚ, ਕਿ ਉਦੋਂ ਸ਼ਹਿਰ ਦਾ ਵਿਕਾਸ ਨਹੀਂ ਹੋਇਆ? ਤੁਹਾਨੂੰ ਪਤਾ ਹੀ ਲੁਧਿਆਣਾ ਦਾ ਬਹੁਤ ਵੱਡਾ ਸ਼ਹਿਰ ਹੈ ਪੰਜਾਬ ਦਾ, ਕਿ ਉਦੋਂ ਵੀ ਤਾਂ ਲੁਧਿਆਣਾ ਦਾ ਵਿਕਾਸ ਹੁੰਦਾ ਹੀ ਸੀ। ਇਹ ਕਿਹੜੀਆਂ ਅਜਿਹੀਆਂ ਹਨੇਰੀਆਂ ਲਿਆਉਣ ਦੀਆਂ ਗੱਲਾਂ ਕਰ ਰਹੇ ਨੇ? ਕੀ ਲਿਆਣਗੇ ਅੱਜ ਲੁਧਿਆਣੇ ਵੀ, ਦੱਸੋ?
ਦੇਖੋ ਇਹ ਦੇਖੋ ਇੱਕ ਜਿਹੜਾ ਮੀਡੀਆ ਹੁੰਦਾ, ਮੀਡੀਆ ਨੇ ਕਿਸੇ ਦਾ ਪੱਖ ਨਹੀਂ ਲੈਣਾ ਹੁੰਦਾ, ਕਿਸੇ ਦੀ ਵਿਰੋਧਤਾ ਨਹੀਂ ਕਰਨੀ ਹੁੰਦੀ।
ਜੀ ਜੀ
ਮੀਡੀਆ ਨੇ ਗਰਾਊਂਡ ਜ਼ੀਰੋ ਤੇ ਜੋ ਸੱਚਾਈ ਹੈ ਉਹਦੇ ਵੱਲ ਚੱਲਣ ਦੀ ਲੋਕਾਂ ਨੂੰ ਕਿਤੇ ਨਾ ਕਿਤੇ ਰਸਤਾ ਦਿਖਾਉਣਾ ਹੁੰਦਾ ਹੈ ਜਾਂ ਸੱਚਾਈ ਦੀ ਗੱਲ ਕਰਨੀ ਹੁੰਦੀ ਹੈ।
ਜੀ
ਦੇਖੋ, ਅਸੀਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਾਂ ਤਾਂ ਨਵਾਂ ਫਰੈਸ਼ ਬੰਦਾ ਬਿਲਕੁਲ ਫਰੈਸ਼ ਹੋਵੇ ਉਸ ਜਿਸ ਰਸਤੇ ਤੇ ਉਹ ਚੱਲ ਰਿਹਾ, ਮੰਨ ਲਓ ਪਿੱਛੇ ਲਾ ਲਓ ਵੀ ਨਵਾਂ ਬੰਦਾ ਫਰੈਸ਼ ਆ, ਉਹ ਨਵਾਂ ਨਵਾਂ ਬੰਦਾ ਜਿੱਤ ਕੇ ਆਇਆ, ਉਹ ਇੱਦਾਂ ਦੀਆਂ ਗੱਲਾਂ ਕਰਦਾ। ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੇ ਖੁਦ ਹੱਥ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਸੀਟ ਰਹੀ ਹੈ, ਜੇ ਤੁਸੀਂ ਵਿਕਾਸ ਦੀਆਂ ਹਨੇਰੀਆਂ ਉਹ ਟਾਈਮ ਨਹੀਂ ਲਿਆ ਸਕੇ ਤਾਂ ਹੁਣ ਕਿਹੜੀਆਂ ਹਨੇਰੀਆਂ ਦੀ ਗੱਲ ਕਰਦੇ ਆ? ਹਨੇਰੀ ਤਾਂ ਜਿਹੜੀ ਝੁੱਲ ਰਹੀ ਹੈ ਤੁਹਾਨੂੰ ਉਹ ਨਹੀਂ ਦਿਖ ਰਹੀ ਵੀ ਪੰਜਾਬ ਦੇ ਵਿੱਚ ਨਸ਼ੇ ਦੀ ਹਨੇਰੀ ਚੱਲਦੀ ਹੈ, ਪੂਰੇ ਹਿੰਦੁਸਤਾਨ 'ਚ ਭ੍ਰਿਸ਼ਟਾਚਾਰੀ ਦੀ ਹਨੇਰੀ ਚੱਲਦੀ ਹੈ, ਕਿਸਾਨ ਆਪਣੇ ਹੱਕ ਲਈ ਲੜਦਾ ਹੈ।
ਜੀ
ਜਦੋਂ ਪਹਿਲਾ ਕਿਸਾਨੀ ਸੰਘਰਸ਼ ਮੋਰਚਾ ਹੋਇਆ ਸੀਗਾ, ਸੋਢੀ ਸਾਹਿਬ ਤੁਸੀਂ ਯਾਦ ਕਰਿਓ ਦੋ ਹਜ਼ਾਰ ਵੀਹ ਵਾਲਾ, ਉਸ ਟਾਈਮ ਰਵਨੀਤ ਬਿੱਟੂ ਕਾਂਗਰਸ ਵੱਲੋਂ ਆਪਣਾ ਜੀਰਾ ਸਾਹਿਬ ਤੇ ਇੱਕ ਦੂਜੇ ਇਹਨਾਂ ਦੇ ਨਾਲ ਮੈਂ ਉਹਨਾਂ ਦੇ ਨਾਲ ਆਪਣਾ ਅਲੱਗ ਤੰਬੂ ਲਾ ਕੇ ਬੈਠੇ ਰਹੇ ਬੀਜੇਪੀ ਦੇ ਖਿਲਾਫ ਵੀ ਇਹ ਇੱਕ ਤਿੰਨ ਕਾਲੇ ਕਾਨੂੰਨ ਜਿਹੜੇ ਕਿਤੇ ਨਾ ਕਿਤੇ ਰੱਦ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ ਜੀ ਜੀ
ਅੱਜ ਤੁਸੀਂ ਉਸ ਪਾਰਟੀ ਦੇ ਵਿੱਚ ਆ, ਤੁਹਾਡੇ ਹੱਥ 'ਚ ਸਾਰਾ ਕੁਝ ਹੈ, ਅੱਜ ਤੁਸੀਂ ਉਹ ਕਾਨੂੰਨ ਰੱਦ ਕਰਾਉਣ ਦੀ ਕਿਉਂ ਨਹੀਂ ਗੱਲ ਕਰਦੇ? ਉਸ ਟਾਈਮ ਤੁਸੀਂ ਬਾਂਹ ਚੱਕ ਕੇ ਕਰਦੇ ਤੇ ਗੱਲ ਵੀ ਐਮਐਸਪੀ ਲਾਗੂ ਕਰਨੀ ਚਾਹੀਦੀ ਹੈ ਬੀਜੇਪੀ ਨੂੰ, ਇਹ ਕਰਨਾ ਉਹ ਕਰਨਾ ਚਾਹੀਦਾ। ਅੱਜ ਤੁਸੀਂ ਉਸ ਪਾਰਟੀ ਦਾ ਹਿੱਸਾ ਹੋ ਕੇ, ਹਾਲਾਂਕਿ ਤੁਸੀਂ ਆਪਣੀ ਸੀਟ ਤੋਂ ਹਾਰੇ ਆ, ਲੁਧਿਆਣਾ ਦੀ ਸੀਟ ਤੋਂ ਹਾਰੇ ਆ, ਫਿਰ ਵੀ ਤੁਹਾਨੂੰ ਕਿਤੇ ਨਾ ਕਿਤੇ ਕੈਬਨਿਟ ਦੇ ਵਿੱਚ ਤੁਹਾਡੀ ਸੀਟ ਦਿੱਤੀ ਗਈ ਹੈ, ਤੁਹਾਨੂੰ ਕਿਤੇ ਨਾ ਕਿਤੇ ਮੰਤਰੀ ਬਣਾਇਆ ਗਿਆ।
ਹਾਂਜੀ ਹਾਂਜੀ
ਅਗਰ ਤੁਸੀਂ ਹੁਣ ਵੀ ਪੰਜਾਬ ਦੀ ਗੱਲ ਨਹੀਂ ਕਰਦੇ, ਉਸ ਟਾਈਮ ਤੁਸੀਂ ਝੂਠੀਆਂ ਗੱਲਾਂ ਕਰਦੇ ਸੀ, ਹੁਣ ਵੀ ਪੰਜਾਬ ਦੀ ਗੱਲ ਨਹੀਂ ਕਰਦੇ, ਫਿਰ ਕਦੋਂ ਗੱਲ ਕਰੋਗੇ? ਲੋਕਾਂ ਨੂੰ ਵਰਗਲਾਉਣਾ, ਲੋਕਾਂ ਨੂੰ ਝੂਠੇ ਰਸਤੇ ਦਿਖਾਉਣੇ, ਲੋਕਾਂ ਨੂੰ ਗਲਤ ਰਸਤੇ ਦਿਖਾਉਣੇ ਬੰਦ ਕਰ ਦੇਣ ਜਿਹੜੇ ਰਾਜਨੀਤਿਕ ਲੋਕ ਆ।
ਜੀ ਜੀ ਮੈਂ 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 ਤੁਸੀਂ ਬੜੀ ਸਪਸ਼ਟ ਗੱਲ ਕੀਤੀ ਹੈ ਕਿ ਉਹ ਚੋਣ ਹਾਰੇ, ਉਹਨਾਂ ਨੂੰ ਹੈ ਨਾ ਇੱਕ ਸੀਟ ਦਿੱਤੀ ਗਈ ਬੀਜੇਪੀ ਦੀ, ਉਹਨਾਂ ਨੂੰ ਮੰਤਰੀ ਬਣਾਇਆ ਗਿਆ ਤੇ ਮੰਤਰੀ ਬਣਾ ਬਣਨ ਤੋਂ ਬਾਅਦ ਵੀ ਉਹ ਕਿਸਾਨਾਂ ਬਾਰੇ ਨਹੀਂ ਬੋਲ ਰਹੇ। ਦੇਖੋ, ਆਪਾਂ ਸਵੇਰੇ ਲਾਈਵ ਬੋਲ ਰਹੇ, ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ ਤੇ ਤੁਸੀਂ ਮੰਤਰੀ ਹੋ, ਤੁਸੀਂ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਪਰ ਤੁਸੀਂ ਕੀ ਖਨੌਰੀ ਜਾਣਾ ਸਹੀ ਨਹੀਂ ਸਮਝਿਆ? ਉੱਥੇ ਵੀ ਤਾਂ ਚਾਹੇ ਜਿਹੜੇ ਕਿਸਾਨ ਭਰਾ ਬੈਠੇ ਨੇ ਉਹ ਵੀ ਤੁਹਾਡੇ ਪੰਜਾਬ ਦੇ ਨਾ, ਉਹਨਾਂ ਦੀ ਤੁਸੀਂ ਕੁਝ ਨਹੀਂ ਕਰ ਰਹੇ ਤੇ ਲੁਧਿਆਣੇ ਤੁਸੀਂ ਹਨੇਰੀਆਂ ਲਿਆਉਣ ਦੀ ਗੱਲ ਕਰ ਰਹੇ ਹੋ, ਸਿਰਫ ਇੱਕ ਆਪਣੀ ਪਾਰਟੀ ਨੂੰ ਦਿਖਾਉਣ ਦੇ ਲਈ ਵੀ ਮੈਂ ਪਾਰਟੀ ਦੇ ਇੱਕ ਵਧੀਆ ਵਰਕਰ ਹਾਂ।
ਦੇਖੋ ਸੋਢੀ ਸਾਹਿਬ, ਡੱਲੇਵਾਲ ਸਾਹਿਬ ਦੀ ਅਗਰ ਗੱਲ ਕਰੀਏ, ਜੇ ਇਹਨਾਂ ਦਾ ਵੱਸ ਚੱਲੇ, ਬੀਜੇਪੀ ਦਾ ਵੱਸ ਚੱਲੇ ਜਾਂ ਉਹਨਾਂ ਲੋਕਾਂ ਦਾ ਵੱਸ ਚੱਲੇ, ਕਿਤੇ ਨਾ ਕਿਤੇ ਇਹ ਕਹਿ ਦੇਣ ਵੀ ਡੱਲੇਵਾਲ ਸਾਹਿਬ ਨੂੰ ਤਾਂ ਕੁਝ ਨਹੀਂ ਹੋਇਆ, ਇਹ ਤਾਂ ਝੂਠੇ ਝੂਠੀਆਂ ਰਿਪੋਰਟਾਂ ਦਿਖਾ ਰਹੇ ਆ, ਇਹ ਆਪਣੇ ਡਾਕਟਰਾਂ ਤੋਂ ਕਰਾ ਰਹੇ ਆ, ਇਹ ਕਰਾ ਰਹੇ ਆ, ਉਹ ਕਰਾ ਰਹੇ ਆ। ਦੇਖੋ, ਸੱਚ ਹੈ, ਸੱਚਾਈ ਹੈ ਜੋ ਲੋਕਾਂ ਦੇ ਸਾਹਮਣੇ ਹੈ। ਅੱਜ ਮੀਡੀਆ ਕਿਤੇ ਨਾ ਕਿਤੇ ਜਿੰਦਾ ਹੈ। ਅਸੀਂ ਬਾਰ-ਬਾਰ ਇੱਕ ਬੇਨਤੀ ਕਰਦੇ ਹੁੰਦੇ ਆ ਵੀ ਮੀਡੀਆ ਦੇ ਕਰਮੀ ਆ ਜਾਂ ਜਿਹੜੇ ਮੀਡੀਆ ਨੂੰ ਚਲਾਉਣੇ ਵਾਲੇ ਜਾਂ ਮੀਡੀਆ 'ਚ ਕੰਮ ਕਰਨ ਵਾਲੇ ਲੋਕ ਆ, ਉਹ ਸੱਚੀ ਰਿਪੋਰਟ ਹੀ ਲੋਕਾਂ ਦੇ ਅੱਗੇ ਲੈ ਕੇ ਆਉਣ, ਸੱਚੀ ਵੀਡੀਓ, ਸੱਚੀ ਪੋਸਟ ਅੱਗੇ ਲੈ ਕੇ ਆਉਣ, ਨਾ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾਵੇ। ਬਿਲਕੁਲ ਸੱਚਾਈ ਦੀ ਗੱਲ ਹੈ। ਅੱਜ ਉਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਛੱਬੀ ਨਵੰਬਰ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਕਿੰਨੇ ਦਿਨ ਦੇਖ ਲਓ, ਗਿਣ ਕੇ ਦੇਖ ਲਓ ਤੁਸੀਂ, ਹੋ ਗਏ ਜਿਹੜੇ ਉਹ ਮਰਨ ਵਰਤ ਜੇ ਜਾਂ ਆਪਣਾ ਭੁੱਖ ਹੜਤਾਲ ਤੇ ਬੈਠੇ ਆ। ਦੇਖੋ, ਇੰਨੀ ਹਾਲਤ ਨਾਜ਼ੁਕ ਉਹਨਾਂ ਦੀ, ਉਹਨਾਂ ਨੂੰ ਡੱਲੇਵਾਲ ਸਾਹਿਬ ਨਹੀਂ ਦਿਖੇ, ਉਹਨਾਂ ਨੂੰ ਪੰਜਾਬ ਨਹੀਂ ਦਿਖਿਆ, ਉਹਨਾਂ ਨੂੰ ਨਗਰ ਕੌਂਸਲ ਦੀਆਂ ਵੋਟਾਂ ਦਾ ਕਿਤੇ ਨਾ ਕਿਤੇ ਫਿਕਰ ਹੋ ਗਿਆ ਵੀ ਹਾਂ, ਸਾਡੀ ਬੀਜੇਪੀ ਪਾਰਟੀ ਦੀ ਆ ਕਿਤੇ ਨਾ ਕਿਤੇ ਸੀਟਾਂ ਜਿਤਾ ਕੇ ਤੁਸੀਂ ਮੇਅਰ ਬਣਾਓ, ਤੁਸੀਂ ਇਹ ਕਰੋ, ਤੁਸੀਂ ਉਹ ਕਰੋ, ਅਸੀਂ ਵਿਕਾਸ ਕਰੂੰਗੇ। ਵਿਕਾਸ ਦੇ ਘਰ ਦੀ ਤਾਂ ਗੱਲ ਤਾਂ ਬਹੁਤ ਦੂਰ ਹੈ, ਘਰ ਬਹੁਤ ਦੂਰ ਆ ਗੱਲ ਦਾ। ਕਿਤੇ ਨਾ ਕਿਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਹਾਲ ਹੀ ਪੁੱਛ ਲਓ, ਤੁਸੀਂ ਪੰਜਾਬ ਦੇ ਲੋਕਾਂ 'ਚ ਵਾਸਤੇ ਇੱਕ ਬਿਆਨ ਦੇ ਦਿਓ, ਗਰੀਬ ਗੁਰਬਿਆਂ ਵਾਸਤੇ ਇੱਕ ਬਿਆਨ ਦੇ ਦਿਓ, ਜ਼ਰੂਰਤਮੰਦਾਂ ਵਾਸਤੇ ਇੱਕ ਬਿਆਨ ਦੇ ਦਿਓ। ਜ਼ਰੂਰਤਮੰਦ ਸਾਡੇ ਕਿਸਾਨ ਬੈਠੇ ਆ ਜਿਹੜੇ ਪਤਾ ਨਹੀਂ ਅੱਠ ਸੌ ਤੇ ਉੱਪਰ ਕਿਤੇ ਨਾ ਕਿਤੇ ਸ਼ਹਾਦਤ ਹੋ ਚੁੱਕੀ ਹੈ, ਉਹਨਾਂ ਬਾਰੇ ਕੁਝ ਬੋਲ ਪੋ। ਉਧਰ ਨਹੀਂ ਬੋਲਣਾ, ਇੱਧਰ ਸਿਰਫ ਗੱਲਾਂ ਹੀ ਕਰਨੀਆਂ। ਇਸੇ ਕਰਕੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਕੋਸ਼ਿਸ਼ ਕਰਦੇ ਹੁੰਦੇ ਆ ਵੀ ਇਹਨਾਂ ਰਾਜਨੀਤਿਕ ਲੋਕਾਂ ਦੀਆਂ ਗੱਲਾਂ 'ਚ ਨਾ ਫਸੋ। ਜਿਹੜਾ ਲੋਕ, ਜਿਹੜਾ ਬੰਦਾ ਤੁਹਾਡਾ ਜਿਹੜੀ ਸੀਟ ਤੇ ਰਹਿ ਕੇ ਕੰਮ ਕਰਦਾ, ਚਾਹੇ ਉਹ ਆਪਣੀ ਡਿਊਟੀ ਕਰਦਾ, ਚਾਹੇ ਰਾਜਨੀਤਿਕ ਲੋਕ ਆ, ਉਸ ਬੰਦੇ ਦੀ ਸਪੋਰਟ ਕਰੋ, ਪਾਰਟੀ ਜਿਹੜੀ ਮਰਜ਼ੀ ਹੋਵੇ। ਲੇਕਿਨ ਜਿਹੜਾ ਬੰਦਾ ਤੁਹਾਨੂੰ ਗੱਲਾਂ 'ਚ ਬਹਿਲਾ ਫੁਸਲਾ ਕੇ ਤੁਹਾਡੀਆਂ ਵੋਟਾਂ ਲੈਣਾ ਚਾਹੁੰਦਾ, ਉਹਨੂੰ ਬਿਲਕੁਲ ਵੀ ਵੋਟ ਨਾ ਦਿਓ ਸਾਡੇ ਹਿਸਾਬ ਨਾਲ ਜੀ।
ਜੀ ਸ਼ਰਮਾ ਜੀ, ਇੱਕ ਤੁਹਾਨੂੰ ਅੱਜ ਦੀ ਅਪਡੇਟ ਦੇਣਾ, ਬਹੁਤ ਵਧੀਆ ਅਪਡੇਟ ਹੈ ਉਹ ਵੀ, ਜਿਵੇਂ ਤੁਸੀਂ ਪਾਰਟੀ ਦੀ ਗੱਲ ਲਿੱਤੀ, ਅੱਜ ਪਟਿਆਲੇ ਦੀ ਅਪਡੇਟ ਦੇਣਾ। ਪਟਿਆਲੇ ਅਮਨ ਅਰੋੜਾ ਜੀ ਬਹੁਤ ਵੱਡਾ ਐਲਾਨ ਕਰਕੇ ਗਏ ਨੇ। ਇਹ ਉਹ ਵੀ ਚੋਣਾਂ ਤੇ ਯਾਨੀ ਡੋਰ ਟੂ ਡੋਰ ਕਰਨ ਆਏ ਸੀ ਤੇ ਉਹਨਾਂ ਨੇ ਐਲਾਨ ਕੀਤਾ ਕਿ ਜਿਹੜਾ ਨਵਾਂ ਬੱਸ ਸਟੈਂਡ ਬਣਿਆ ਪਟਿਆਲੇ ਤੋਂ ਬਾਹਰ ਬਹੁਤ ਦੂਰ ਬਣਿਆ, ਕਹਿੰਦੇ ਮੈਂ ਇਹਦੇ ਲਈ ਬਹੁਤ ਜ਼ਿਆਦਾ ਯਾਨੀ ਸਾਡਾ ਮੇਅਰ ਬਣੇਗਾ, ਅਸੀਂ ਗ੍ਰਾਂਟਾਂ ਇਸ਼ੂ ਕਰਾਂਗੇ। ਚਲੋ ਮੰਨ ਲੈਣਾ ਕਰਨਗੇ, ਇਸ਼ੂ ਪੂਰੀਆਂ ਕਰਨਗੇ, ਪਰ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇੱਥੇ ਅਜੀਤਪਾਲ ਸਿੰਘ ਕੋਹਲੀ, ਉਹਨਾਂ ਨੇ ਵੀ ਦੋ ਸਾਲ ਪਹਿਲਾਂ ਇਹ ਕਿਹਾ ਸੀ ਕਿ ਮੈਂ ਵਿਧਾਨ ਸਭਾ ਵਿੱਚ ਆਵਾਜ਼ ਉਠਾਵਾਂਗਾ ਵੀ ਜਿਹੜਾ ਪੁਰਾਣਾ ਬੱਸ ਸਟੈਂਡ ਬੰਦ ਹੋਇਆ ਉਹ ਦੁਬਾਰਾ ਖੁੱਲੇਗਾ। ਨਾ ਤਾਂ ਉਹ ਖੁੱਲਿਆ ਤੇ ਕੀ ਉਹ ਨਹੀਂ ਖੁੱਲਿਆ, ਤੇ ਜਿਹੜਾ ਅੱਜ ਅਮਨ ਅਰੋੜਾ ਜੀ ਕਰਕੇ ਗਏ ਨੇ, ਕੀ ਇਹ ਗਰੰਟਾਂ ਪੂਰੀਆਂ ਹੋਣਗੀਆਂ ਜਾਂ ਇਹ ਸਿਰਫ ਚੋਣਵੀ ਸਟੰਟ ਨੇ, ਸਿਰਫ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੇ, ਆਪਣਾ ਮੇਅਰ ਬਣਾਉਣ ਦੇ? ਕੋਈ ਪਾਰਟੀ ਦੇਖੋ
ਦੇਖੋ ਸੋਢੀ ਸਾਹਿਬ, ਇੱਕ ਦੋ ਕਾਲਰ ਜਿਹੜੇ ਜੁੜਦੇ ਹੁੰਦੇ ਆ, ਬੜੀ ਸਾਫ਼ ਕਲੀਅਰ ਗੱਲ ਕਰਦੇ ਹੁੰਦੇ ਆ। ਰਾਜਨੀਤਿਕ ਬੰਦੇ ਆ ਜਿਹੜੇ ਲੋਕ ਹੁੰਦੇ ਆ, ਪੋਲੀਟੀਸ਼ੀਅਨ ਹੁੰਦੇ ਆ, ਇਹ ਬਰਸਾਤੀ ਡੱਡੂਆਂ ਵਾਂਗ ਹੁੰਦੇ ਆ ਜੀ।
ਜੀ।
ਬਰਸਾਤਾਂ ਦੇ ਵਿੱਚ ਇਹਨਾਂ ਨੇ ਬਾਹਰ ਆ ਕੇ ਟ੍ਰੇਨ ਟ੍ਰੇਨ ਕਰਨਾ, ਪਾਣੀ ਮੰਗਣਾ, ਮੀਂਹ ਲੈਣਾ, ਉਹਦੇ ਬਾਅਦ ਫਿਰ ਆਪਣੇ ਆਪਣੀਆਂ ਘੁੱਡਾਂ ਦੇ ਵਿੱਚ ਵੜ ਜਾਣਾ ਜੀ। ਦੇਖੋ, ਹੁਣ ਨਗਰ ਕੌਂਸਲ ਦੀਆਂ ਵੋਟਾਂ, ਐਮਸੀ ਦੀਆਂ ਵੋਟਾਂ ਕਿਤੇ ਨਾ ਕਿਤੇ ਪਹਿਲਾਂ ਵੀ ਹੋਈਆਂ ਜੀ, ਐਮਐਲਏ ਦੀਆਂ ਵੋਟਾਂ ਵੀ ਹੋਈਆਂ, ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਵੀ ਹੋਈਆਂ, ਸਰਪੰਚੀ ਦੀਆਂ ਵੋਟਾਂ ਵੀ ਹੋਈਆਂ। ਕਿਹੜੇ ਬੰਦੇ ਆ ਉਹ ਜਿਹੜੇ ਵਾਅਦੇ ਕਰਦੇ ਸੀ, ਕਿਹੜੇ ਉਹ ਪੰਚ ਸਰਪੰਚਾਂ ਦੇ ਵਿੱਚ ਲੋਕਾਂ ਦੇ ਘਰ ਘਰ ਜਾ ਕੇ ਕਹਿੰਦੇ ਸੀ ਜੀ ਉਹ ਕਰ ਦੂੰਗੇ, ਉਹ ਕਰ ਦੂੰਗੇ। ਕਿੰਨੇ ਦਿਨ ਹੋ ਗਏ, ਕਿੰਨੇ ਮਹੀਨੇ ਹੋ ਗਏ ਸਰਪੰਚੀ ਹੋਈ ਨੂੰ, ਜਾਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਹੋਈ ਨੂੰ ਕਿੰਨੇ ਦਿਨ ਹੋ ਗਏ, ਜਾਂ ਐਮਐਲਏ ਬਣਿਆ ਨੂੰ ਕਿੰਨੇ ਦਿਨ ਹੋ ਗਏ, ਕਿੰਨਾ ਕੁ ਉਹਨਾਂ ਨੇ ਵਿਕਾਸ ਕਰ ਦਿੱਤਾ। ਇਸੀ ਕਰਕੇ ਅਸੀਂ ਦੇਖੋ, ਮੈਂ ਦੁਬਾਰੇ ਫਿਰ ਜਾਗਰੂਕ ਕਰਨ ਦੀ ਕੋਸ਼ਿਸ਼ ਕਰੂੰਗਾ, ਸੋਚ ਸਮਝ ਕੇ ਵੋਟ ਦਿਓ, ਅਜਿਹੇ ਬੰਦੇ ਨੂੰ ਲੈ ਕੇ ਆਓ ਜਿਹੜਾ ਬੰਦਾ ਤੁਹਾਡੇ ਹੱਕ ਸੱਚ ਦੀ ਗੱਲ ਕਰੇ, ਤੁਹਾਡੇ ਹੱਕ ਸੱਚ ਲਈ ਖੜੇ, ਤੁਹਾਡੇ ਹੱਕਾਂ ਲਈ ਕਿਤੇ ਨਾ ਕਿਤੇ ਆਪਣੀ ਜਿਹੜੀ ਕੁਰਸੀ ਦਾ ਇਸਤੇਮਾਲ ਕਰੇ, ਨਾ ਕਿ ਉਹਨੂੰ ਮਿਸਯੂਜ਼ ਕਰੇ ਜੀ।
ਇੱਥੇ ਸ਼ਰਮਾ ਜੀ ਇੱਕ ਹੋਰ ਵੀ ਸਵਾਲ ਬਹੁਤ ਵੱਡਾ ਖੜਾ ਹੁੰਦਾ ਹੈ ਕਿ ਚਲੋ ਮੰਨਦੇ ਹਾਂ ਐਮਪੀ ਸਾਹਿਬ ਅੱਜ ਆਪਣੇ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰਨਗੇ, ਅਸੀਂ ਮੰਨਦੇ ਹਾਂ, ਯਾਨੀ ਕਿਤੇ ਨਾ ਕਿਤੇ ਇਸ ਇੱਥੋਂ ਇਹ ਵੀ ਗੱਲ ਇੱਕ ਸਾਫ਼ ਇੱਕ ਤਸਵੀਰ ਝਲਕਦੀ ਹੈ, ਬਣਦੀ ਹੈ ਸਾਡੇ ਨਿਊਜ਼ ਲਾਈਨ ਤੋਂ ਵੀ ਇਸ ਦਾ ਮਤਲਬ ਬੀਜੇਪੀ ਦਾ ਗ੍ਰਾਫ ਲੁਧਿਆਣਾ ਦੇ ਵਿੱਚ ਇੰਨਾ ਖਰਾਬ ਹੈ ਕਿ ਇੱਕ ਆਪਣੇ ਐਮਪੀ ਨੂੰ ਭੇਜਣਾ ਪੈ ਰਿਹਾ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ। ਮੰਨਦੇ ਹੋ? ਯਾਨੀ ਛਵੀ ਖਰਾਬ ਹੈ ਤਾਂ ਹੀ ਐਮਪੀ ਜਾ ਰਹੇ ਨਾ।
ਦੇਖੋ ਸੋਢੀ ਸਾਹਿਬ, ਪਾਰਟੀ ਨੀਚੇ ਤੋਂ ਲੈ ਕੇ ਉੱਤੇ ਤੱਕ ਚੱਲਦੀ ਹੁੰਦੀ ਹੈ, ਇਸ ਚੀਜ਼ ਦੀ ਅਸੀਂ ਵਿਰੋਧਤਾ ਨਹੀਂ ਕਰ ਸਕਦੇ ਵੀ ਉਹਨਾਂ ਨੇ ਕਿਉਂ ਭੇਜਿਆ।
ਜੀ
ਠੀਕ ਹੈ, ਉਹ ਪਾਰਟੀ ਦਾ ਫਰਜ਼ ਹੈ, ਹਾਈ ਕਮਾਂਡ ਦਾ ਹੁਕਮ ਹੋਇਆ ਜਾਂ ਉਹਨਾਂ ਨੇ ਆਪਣੀਆਂ ਵੋਟਾਂ ਲੈਣ ਵਾਸਤੇ ਕੋਈ ਵੀ ਉਹ ਕੁਝ ਵੀ ਕਰਨ, ਕੋਈ ਵੀ ਪਾਰਟੀ ਕੁਝ ਵੀ ਕਰੇ, ਇਹਦੇ ਵਿੱਚ ਜਨਤਾ ਦੀ ਵੀ ਕੋਈ ਕਿੰਤੂ ਪਰੰਤੂ ਨਹੀਂ, ਸਾਡਾ ਵੀ ਕੋਈ ਕਿੰਤੂ ਪਰੰਤੂ ਨਹੀਂ। ਸਾਡਾ ਕਿੰਤੂ ਪਰੰਤੂ ਤਾਂ ਇਹ ਹੈ ਵੀ ਤੁਸੀਂ ਚੋਣਾਂ ਦੇ ਟਾਈਮ ਆ ਕੇ ਸਿਰਫ ਇੱਕ ਲੋਕਾਂ ਨੂੰ ਝੂਠੇ ਵਾਅਦਿਆਂ ਦੀਆਂ ਗੱਲਾਂ ਕਰਦੇ ਆ, ਝੂਠੇ ਦਾਅਵਿਆਂ ਦੀਆਂ ਗੱਲਾਂ ਕਰਦੇ ਆ, ਗਰਾਊਂਡ ਜ਼ੀਰੋ ਤੇ ਆ ਕੇ ਠੁੱਸ ਹੋ ਜਾਂਦੇ ਆ। ਦੂਜਾ ਸਾਡਾ ਸਭ ਤੋਂ ਬੜਾ ਜਿਹੜਾ ਕੁਐਸਚਨ ਹੈ ਵੀ ਜਿਹੜੀ ਮੌਜੂਦਾ ਸਥਿਤੀ ਪੂਰੇ ਹਿੰਦੁਸਤਾਨ 'ਚ ਹੈ, ਪੂਰੇ ਪੰਜਾਬ ਦੇ ਵਿੱਚ ਹੈ, ਉਹ ਤੁਹਾਨੂੰ ਨਹੀਂ ਜੀ ਦਿਖਦੀ। ਤੁਹਾਨੂੰ ਸਿਰਫ ਇੱਕ ਚੋਣਾਂ ਦਿਖ ਜਾਂਦੀਆਂ, ਕੋਈ ਕਿਸੇ ਤਰ੍ਹਾਂ ਦੀਆਂ ਚੋਣਾਂ ਆ ਜਾਣ ਤੁਸੀਂ ਉੱਥੇ ਇਕੱਠੇ ਹੋ ਜਾਂਦੇ ਆ।
ਹਾਂ ਜੀ
ਜਿੱਥੇ ਦੁੱਖ ਦਰਦ ਹੈ, ਜਿੱਥੇ ਜਿਹੜੀ ਚੀਜ਼ ਨੂੰ ਅੱਗੇ ਰੱਖਣਾ, ਤੁਸੀਂ ਉਹਦੇ ਵਿੱਚ ਪਹਿਲ ਕਿਉਂ ਨਹੀਂ ਦਿਖਾ ਰਹੇ? ਉਹਦੇ ਵਿੱਚ ਪਹਿਲ ਦਿਖਾਓ, ਤੁਹਾਡੀ ਸਪੋਰਟ ਕਰੂੰਗੇ।
ਜੀ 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 ਯਾਨੀ ਕਿ ਤੁਸੀਂ ਇਹ ਤਾਂ ਮੰਨਦੇ ਹੋ ਕਿ ਅਗਲੇ ਹਫਤੇ ਜੋ ਚੋਣਾਂ ਖਤਮ ਹੋਣਗੀਆਂ ਤੇ ਇਹੀ ਰਵਨੀਤ ਬਿੱਟੂ ਜੀ ਡੋਰ ਟੂ ਡੋਰ ਜਾ ਰਹੇ, ਅਗਲੇ ਹਫਤੇ ਫਿਰ ਰਵਨੀਤ ਬਿੱਟੂ ਜੀ ਗਾਇਬ ਹੀ ਹੋਣਗੇ, ਇਹ ਦਿਖਣਗੇ ਵੀ ਨਹੀਂ। ਮੰਨਦੇ ਹੋ ਕਿ ਨਹੀਂ ਮੰਨਦੇ?
ਗੈਪ ਛੱਡੋ ਸੋਢੀ ਸਾਹਿਬ, ਕੋਈ ਰਵਨੀਤ ਬਿੱਟੂ ਛੱਡੋ, ਕੋਈ ਹੋਰ ਵੀ ਹੈ ਜਿਹੜਾ ਅੱਜ ਕੱਲ੍ਹ ਲੋਕਾਂ ਦੇ ਟੱਚ 'ਚ ਆ ਗਿਆ। ਮੰਨ ਲਓ ਹੁਣ ਮੈਂ ਸ਼ਹਿਰ 'ਚ ਰਹਿਣਾ, ਮੇਰੇ ਟੱਚ 'ਚ ਪਤਾ ਨਹੀਂ ਕਿੰਨੇ ਕੁ ਮੰਤਰੀਆਂ ਨੇ ਆ ਜਾਣਾ, ਕਿੰਨੇ ਕੁ ਸੰਤਰੀਆਂ ਨੇ ਆ ਜਾਣਾ। ਉਸ ਤੋਂ ਬਾਅਦ ਅਗਰ ਮੈਂ ਉਹਨਾਂ ਨੂੰ ਕਾਲ ਕਰੂੰਗਾ, ਮੇਰਾ ਨੰਬਰ ਵੀ ਬਲੈਕ ਲਿਸਟ 'ਚ ਹੋਊਗਾ, ਮੇਰਾ ਜਾਣ ਦਾ ਦੂਰ ਦੀ ਗੱਲ ਹੈ, ਮੇਰਾ ਕੰਮ ਕਰਨ ਦਾ ਦੂਰ ਦੀ ਗੱਲ ਹੈ, ਕਿਤੇ ਨਾ ਕਿਤੇ ਅਸੀਂ ਜਾਊਂਗੇ ਸਾਨੂੰ ਮਿਲਣਾ ਵੀ ਨਹੀਂ। ਅੱਜ ਉਹ ਖੁਦ ਚੱਲ ਕੇ ਘਰ ਆ ਰਹੇ ਹੈ। ਇਹ ਸਿਰਫ ਇੱਕ ਰਾਜਨੀਤਿਕ ਸਟੰਟ ਖੇਲ ਰਹੀ ਹੈ ਬੀਜੇਪੀ। ਦੇਖੋ, ਮੈਂ ਪਹਿਲਾਂ ਗੱਲ ਕੀਤੀ ਹੈ ਵੀ ਕੋਈ ਇਤਰਾਜ਼ ਨਹੀਂ ਹੈ, ਕੋਈ ਆਵੇ ਚੋਣਾਂ ਵਾਸਤੇ, ਕੋਈ ਪ੍ਰਧਾਨ ਮੰਤਰੀ ਜੀ ਆ ਜਾਣ, ਮੈਂਬਰ ਪਾਰਲੀਮੈਂਟ ਆ ਜਾਵੇ, ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਹੁੰਦਾ। ਪਾਰਟੀ ਨੇ ਆਪਣਾ ਕੰਮ ਕਰਨਾ ਹੁੰਦਾ ਆਪਣੀ ਸੀਟ ਕਾਬਜ਼ ਕਰਨ ਵਾਸਤੇ।
ਜੀ
ਲੇਕਿਨ ਲੋਕਾਂ ਵਾਸਤੇ ਤੁਸੀਂ ਕਿੰਨਾ ਕੁ ਕਰਦੇ ਆ, ਕਿੰਨਾ ਕੁ ਮੌਜੂਦਾ ਸਥਿਤੀ ਤੇ ਕੰਟਰੋਲ ਕਰਨ ਦੀ ਗੱਲ ਕਰਦੇ ਆ, ਸਵਾਲ ਤਾਂ ਇਹ ਬਣਦਾ ਸਭ ਤੋਂ ਬੜਾ ਜੀ।
ਨਹੀਂ, ਚਲੋ ਅਸੀਂ ਮੰਨਦੇ ਹਾਂ ਤੁਹਾਡੀ ਗੱਲ, ਪਰ ਅਸੀਂ ਇਹ ਮੁੱਦੇ ਤੇ ਆਏ ਨੇ ਆਪਣੇ, ਜਿਹੜਾ ਡੋਰ ਟੂ ਡੋਰ ਹੈ ਨਾ, ਚਲੋ ਕਰਨੀ ਪਈ। ਚਲੋ ਅਸੀਂ ਕਹਿੰਦੇ ਹਾਂ ਹਰੇਕ ਪਾਰਟੀ ਆਪਣੇ ਆਪਣੇ ਐਮਪੀ ਐਮਐਲਏ ਨੂੰ ਕਹਿੰਦੀ ਹੈ ਵੀ ਆਪਣੇ ਚੋਣ ਪ੍ਰਚਾਰ ਕਰੋ, ਚਲੋ ਵਧੀਆ ਗੱਲ ਹੈ। ਪਰ ਜਿਵੇਂ ਕਿ ਜਿਹੜਾ ਤੁਸੀਂ ਬੜੀ ਵਧੀਆ ਗੱਲ ਦਰਸ਼ਕਾਂ ਨੂੰ ਦੱਸੀ ਹੈ ਵੀ ਸਾਡਾ ਜਿਹੜਾ ਮੇਨ ਮੁੱਦਾ ਹੈ ਉਸ ਤੇ ਕਿਉਂ ਨਹੀਂ ਐਵੇਂ ਦੇ ਐਮਪੀ ਸਾਹਮਣੇ ਆਉਂਦੇ? ਕਿਉਂਕਿ ਦੇਖੋ ਮੇਨ ਐਮਪੀ ਨੇ ਜਿਹੜੇ ਹਾਰੇ ਹੋਏ, ਵਿਸ਼ਵਾਸ ਕੀਤਾ ਮੋਦੀ ਨੇ, ਸੀਟ ਉਹਨਾਂ ਨੂੰ ਮੰਤਰੀ ਬਣਾਇਆ, ਕਿ ਇਹਨਾਂ ਦੀ ਗੱਲ ਨਹੀਂ ਮੰਨਣਗੇ? ਜੇ ਕਹਿਣ ਵੀ ਪੰਜਾਬ ਦਾ ਮਾਹੌਲ ਖਰਾਬ ਹੈ, ਪੰਜਾਬ ਦਾ ਕਿਸਾਨ ਉੱਥੇ ਭੁੱਖਾ ਪਿਆਸਾ ਬੈਠਾ ਹੈ, ਮੰਨਣਗੇ ਨਹੀਂ ਇਹਨਾਂ ਦੀ ਗੱਲ?
ਬਿਲਕੁਲ ਬਿਲਕੁਲ ਸੋਢੀ ਸਾਹਿਬ, ਇੱਕ ਪਾਰਟੀ ਦੇ ਵਿੱਚ ਇੱਕ ਤੁਸੀਂ ਮੈਂਬਰ ਪਾਰਲੀਮੈਂਟ ਦੀ ਚੋਣ ਲੜਦੀ, ਬੇਸ਼ੱਕ ਤੁਸੀਂ ਹਾਰੇ ਆ, ਬੇਸ਼ੱਕ ਬੇਸ਼ੱਕ ਤੁਸੀਂ ਜਿੱਤੇ ਆ, ਤੁਸੀਂ ਤਾਂ ਹਾਰੇ ਹੀ ਨਹੀਂ, ਤੁਸੀਂ ਤਾਂ ਜਿੱਤੇ ਹੋਏ ਆ। ਕਿਉਂ ਬੰਦਾ ਚੋਣ ਕਿਹੜੀ ਚੀਜ਼ ਵਾਸਤੇ ਲੜਦਾ ਵੀ ਮੈਂ ਕਿਤੇ ਨਾ ਕਿਤੇ ਮੈਂਬਰ ਪਾਰਲੀਮੈਂਟ ਬਣ ਜਾਵਾਂ, ਉਹਦੇ ਬਾਅਦ ਮੈਂ ਕਿਤੇ ਨਾ ਕਿਤੇ ਜਾ ਕੇ ਮੰਤਰੀ ਮੰਡਲ ਦੀ ਸੀਟ 'ਚ ਬੈਠ ਜਾਵਾਂ, ਕੈਬਨਿਟ ਦੀ ਸੀਟ 'ਚ ਬੈਠ ਜਾਵਾਂ। ਉਹ ਤਾਂ ਤੁਸੀਂ ਬੈਠੇ ਹੋ ਆ, ਤੁਹਾਡੀ ਪਾਵਰ ਹਾਰੇ ਹੋਏ ਦੇ ਦੀ ਨਾ ਤੁਸੀਂ ਗਿਣੋ, ਤੁਹਾਡੀ ਜਿੱਤੇ ਹੋਏ ਦੀ ਪਾਵਰ ਹੈ। ਅਗਰ ਤੁਸੀਂ ਜੋ ਚਾਹੋਗੇ ਉਹ ਸਭ ਕੁਝ ਹੋ ਜਾਊਗਾ। ਲੇਕਿਨ ਉਸ ਟਾਈਮ ਤੁਸੀਂ ਬੋਲਦੇ ਸੀ ਬੀਜੇਪੀ ਦੇ ਖਿਲਾਫ ਜਿਸ ਟਾਈਮ ਤੁਸੀਂ ਕਾਂਗਰਸ ਦੇ ਵਿੱਚ ਸੀਗੇ, ਅੱਜ ਤੁਸੀਂ ਪਾਰਟੀ ਦੇ ਵਿੱਚ ਹੋ ਕੇ ਬੀਜੇਪੀ 'ਚ ਸ਼ਾਮਲ ਹੋ ਕੇ ਕਿਤੇ ਨਾ ਕਿਤੇ ਤੁਸੀਂ ਉਹਨਾਂ ਦੇ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਅੱਜ ਵੀ ਤੁਸੀਂ ਨੈੱਟ ਤੇ ਸਰਚ ਕਰਕੇ ਦੇਖ ਲਓ, ਕਿੰਨੀਆਂ ਵੀਡੀਓਜ਼ ਹੋਣਗੀਆਂ ਜਿਹੜੀਆਂ ਸਿਆਲਾਂ 'ਚ ਮੀਂਹ ਪੈਂਦਿਆਂ 'ਚ ਬਣਾਉਂਦੇ ਹੁੰਦੇ ਸੀ, ਲਾਈਵ ਹੁੰਦੇ ਹੁੰਦੇ ਸੀ, ਕਿੰਨਾ ਕੁਝ ਬੋਲਦੇ ਹੁੰਦੇ ਸੀ।
ਹਾਂ ਜੀ ਜੀ ਜੀ
ਅੱਜ ਤੁਸੀਂ ਉਹ ਕੰਮ ਨੂੰ ਕਿਉਂ ਨਹੀਂ ਕਰਵਾ ਸਕੇ? ਕਿਉਂ ਤੁਸੀਂ ਅੱਜ ਆ ਕੇ ਤੁਸੀਂ ਸ਼ਹਿਰ ਦੇ ਵਿੱਚ ਤੁਸੀਂ ਦਰਵਾਜ਼ੇ ਤੋਂ ਦਰਵਾਜ਼ਾ, ਡੋਰ ਟੂ ਡੋਰ ਜਾ ਕੇ ਤੁਸੀਂ ਲੋਕਾਂ ਤੋਂ ਵੋਟਾਂ ਦੀ ਗੱਲ ਕਰਦੇ? ਤੁਸੀਂ ਵੋਟਾਂ ਮੰਗਣ ਦੇ ਸਾਡੇ ਹਿਸਾਬ ਨਾਲ ਤਾਂ ਤੁਸੀਂ ਤੁਹਾਨੂੰ ਅਧਿਕਾਰ ਹੀ ਨਹੀਂ ਵੋਟਾਂ ਮੰਗਣ ਦਾ, ਚਾਹੇ ਤੁਸੀਂ ਮੈਂਬਰ ਪਾਰਲੀਮੈਂਟ ਦੀ ਚੋਣ ਲੜੀ ਹੈ ਚਾਹੇ ਨਹੀਂ ਲੜੀ।
ਜੀ ਹਾਂ
ਕਿਉਂ ਅਸੀਂ ਪਹਿਲਾਂ ਕੰਮ ਨਹੀਂ ਕਰਾ ਸਕੇ? ਨਵੇਂ ਕੰਮ ਕਰਾਉਣ ਦੀਆਂ ਜਾਂ ਨਵੇਂ ਕੰਮ ਹੋਣ ਦੀਆਂ ਅਸੀਂ ਗੱਲਾਂ ਤੁਹਾਡੀਆਂ ਕਿਵੇਂ ਮਨਜ਼ੂਰ ਕਰ ਲਵਾਂਗੇ? ਇਹ ਲੋਕਾਂ ਦੇ ਸਵਾਲ ਆ, ਲੋਕਾਂ ਦਾ ਹੀ ਇਹ ਕਿਤੇ ਨਾ ਕਿਤੇ ਤਰਕ ਹੈ ਜੀ।
ਸ਼ਰਮਾ ਜੀ, ਆਖਰੀ ਸਵਾਲ ਜਾਂਦੇ ਜਾਂਦੇ ਦਰਸ਼ਕ ਜਾਣਨਾ ਚਾਹਣਗੇ ਤੇ ਮੈਂ ਵੀ, ਵੀ ਜਿਹੜਾ ਅੱਜ ਵੱਡਾ ਬਿਆਨ ਦਿੱਤਾ ਗਿਆ ਹੈ ਰਵਨੀਤ ਬਿੱਟੂ ਵੱਲੋਂ ਵੀ ਜੇ ਬੀਜੇਪੀ ਦਾ ਮੇਅਰ ਬਣਦਾ ਤਾਂ ਅਸੀਂ ਲੁਧਿਆਣਾ ਵਿੱਚ ਹਨੇਰੀਆ ਲਿਆ ਦਾਂਗੇ, ਕੀ ਅਜਿਹਾ ਕੋਈ ਤੁਹਾਨੂੰ ਲੱਗਦਾ ਹੋਏਗਾ ਕਿ ਲੋਕ ਵਿਸ਼ਵਾਸ ਕਰਨਗੇ? ਵੋਟਰਾਂ ਨੂੰ ਜਾਗਰਤ ਹੋਣ ਦੀ ਲੋੜ ਹੈ ਕਿ ਨਹੀਂ?
ਦੇਖੋ, ਜਾਗਰੂਕ ਹੋਣ ਦੀ ਜ਼ਰੂਰਤ ਤਾਂ ਹੈਗੀ ਆ। ਦੇਖੋ, ਮੀਡੀਆ ਤਾਂ ਆਪਣੇ ਤਰੀਕੇ ਨਾਲ ਜਾਗਰੂਕ ਕਰਦਾ, ਲੇਕਿਨ ਜਾਗਰੂਕ ਹੋਣਾ ਪੈਣਾ, ਕਿਉਂਕਿ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਆ ਵੀ ਦੇਖੋ ਸਰਪੰਚੀ ਦੀਆਂ ਚੋਣਾਂ ਹੋਈਆਂ, ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਐਮਐਲਏ ਦੀਆਂ ਚੋਣਾਂ ਹੋਈਆਂ, ਪਤਾ ਨਹੀਂ ਕਿਹੜੀ ਕਿਹੜੀ ਚੋਣਾਂ ਹੋਈਆਂ।
ਜੀ ਜੀ
ਉਸ ਤੋਂ ਪਹਿਲਾਂ ਜਿਹੜੇ ਜਿਹੜੇ ਲੋਕਾਂ ਨੇ ਵਾਅਦੇ ਕਰੇ ਤੇ ਕਿਆ ਉਹਨਾਂ ਲੋਕਾਂ ਨੇ ਤੁਹਾਡੇ ਕੰਮ ਕਰਾਤੇ?
ਜੀ
ਕਿਆ ਜਿਹੜੀ ਪਾਰਟੀ ਨੇ ਸਰਕਾਰ ਬਣਾਈ ਉਹਨੇ ਤੁਹਾਡੇ ਕੰਮ ਕਰਾਤੇ? ਕਿਆ ਜਿਹੜਾ ਮੈਂਬਰ ਪਾਰਲੀਮੈਂਟ ਬਣਿਆ ਉਹਨੇ ਤੁਹਾਡੇ ਕੰਮ ਕਰਾਤੇ? ਕਿਆ ਸਰਪੰਚ ਬਣਿਆ ਉਹਨੇ ਤੁਹਾਡੇ ਕੰਮ ਕਰਾਤੇ? ਹਾਂ, ਅਗਰ ਕੋਈ ਕਰਾਉਂਦਾ ਤੁਹਾਡੇ ਅੱਗੇ ਨਾਲ ਪਹਿਲ ਕਰਦਾ ਸੀ, ਸਾਰਿਆਂ ਨੂੰ ਨਹੀਂ ਨਕਾਰਦੇ, ਜਿਹੜਾ ਤੁਹਾਡੇ ਨਾਲ ਪਹਿਲ ਕਰਦਾ ਉਹਦੇ ਨਾਲ ਤੁਸੀਂ ਤੁਰੋ, ਉਹਨੂੰ ਵੋਟ ਦਿਓ। ਲੇਕਿਨ ਤੁਸੀਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲੀਆਂ ਗੱਲਾਂ ਵਾਂਗ ਜਿਵੇਂ ਪਹਿਲੇ ਕੰਮਾਂ ਪਹਿਲੇ ਕੰਮਾਂ ਨੂੰ ਗਰਾਊਂਡ ਜ਼ੀਰੋ ਤੇ ਆ ਕੇ ਜ਼ੀਰੋ ਬਣਾਇਆ, ਬਿਲਕੁਲ ਕਿਉਂ ਕਿਸੇ ਪਾਰਟੀ ਨੇ ਅੱਜ ਤੱਕ ਕੰਮ ਨਹੀਂ ਕਰਿਆ ਸਾਡੇ ਹਿਸਾਬ ਨਾਲ, ਪਰ ਲੋਕਾਂ ਦੇ ਹਿਸਾਬ ਨਾਲ ਸਿਰਫ ਆਪਣੇ ਹਿਸਾਬ ਨਾਲ ਇਹ ਲੋਕ ਕੰਮ ਕਰਦਾ। ਸਾਨੂੰ ਨਹੀਂ ਪਤਾ ਕਾਗਜ਼ਾਂ ਦੇ ਵਿੱਚ ਕਿੱਥੇ ਸੜਕਾਂ ਬਣ ਜਾਂਦੀਆਂ, ਕਿੱਥੇ ਨਾਲੀਆਂ ਬਣ ਜਾਂਦੀਆਂ, ਕਿੱਥੇ ਵਿਕਾਸ ਹੋ ਜਾਂਦਾ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਅੱਜ ਦੇਖੀਏ, ਪਿੰਡ ਪਿੰਡ ਦਾ ਹਾਲ ਦੇਖ ਲਓ ਤੁਸੀਂ, ਸ਼ਹਿਰ ਸ਼ਹਿਰ ਦਾ ਹਾਲ ਦੇਖ ਲਓ, ਪਤਾ ਨਹੀਂ ਨਰਕ ਚ ਲੋਕ, ਕਈ ਪਿੰਡ ਤਾਂ ਇਹੋ ਜਿਹੇ ਜਿਹੜੇ ਨਰਕ ਭੋਗਦੇ ਆ। ਸੋਢੀ ਸਾਹਿਬ, ਇੱਕ ਦੋ ਪਿੰਡ ਇਹੋ ਜਿਹੇ ਆ ਖਰੜ ਦੇ ਨੇੜੇ ਤੇੜੇ, ਤੁਸੀਂ ਉਹਨਾਂ ਦੇ ਘਰ ਰਿਸ਼ਤੇਦਾਰਾਂ ਦੇ ਰਾਤ ਨਹੀਂ ਕੱਟ ਸਕਦੇ। ਕਿਉਂ? ਆਲੇ ਦੁਆਲੇ ਛੱਪੜ ਲੱਗਿਆ ਹੋਇਆ, ਗੰਦੇ ਪਾਣੀ ਦਾ ਚੋਆ, ਕਿਤੇ ਨਾ ਕਿਤੇ ਲੋਕ ਉੱਥੇ ਰਹਿ ਰਹੇ ਆ। ਕਿਵੇਂ ਰਹਿ ਰਹੇ ਆ? ਉਹ ਪਿੰਡ ਦੀਆਂ ਪੰਚਾਇਤਾਂ ਜਾਂ ਸ਼ਹਿਰਾਂ ਨਾਲ ਜੁੜੇ ਹੋਏ ਪਿੰਡ ਜਿਹੜੇ ਕਿਤੇ ਨਾ ਕਿਤੇ ਕਹਿੰਦੇ ਅਸੀਂ ਮਾਰਕੀਟ ਕਮੇਟੀ ਦੇ ਵਿੱਚ ਆ ਗਏ ਸੀ, ਕਮੇਟੀ 'ਚ ਆ ਗਏ, ਉਹ ਪਿੰਡਾਂ ਦਾ ਬੁਰਾ ਹਾਲ ਹੋਇਆ ਪਿਆ। ਇਹ ਲੋਕਾਂ ਦੇ ਵਿਕਾਸ ਦੀਆਂ ਹਨੇਰੀਆਂ ਦੀ ਗੱਲ ਕਰਦੇ ਆ ਜੀ।
ਜੀ ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਇਸ ਅਪਡੇਟ ਤੇ ਜਾਣਕਾਰੀ ਦਿੱਤੀ। ਮੈਂ ਤੁਹਾਨੂੰ ਜਦੋਂ ਇਸ ਦੀ ਕੋਈ ਅਪਡੇਟ ਆਏਗੀ ਫਿਰ ਦੁਬਾਰਾ ਲਾਈਨ ਤੇ ਲਾਂਗਾ। ਫਿਲਹਾਲ ਲਈ ਤੁਹਾਡਾ ਸ਼ੁਕਰੀਆ ਸਰ,
ਹਾਂ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਜਦੋਂ ਮਰਜ਼ੀ ਸਰ।
Thank you.
ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਜੁੜੇ ਸੰਜੀਵ ਸ਼ਰਮਾ ਜੀ, ਪੱਤਰਕਾਰ, ਜਿਹੜੇ ਨੇ ਕਿ ਅੱਜ ਬਹੁਤ ਵੱਡਾ ਇੱਕ ਮੁੱਦਾ ਸਾਹਮਣੇ ਆਇਆ। ਇਕੱਲਾ ਬੀਜੇਪੀ ਵੱਲੋਂ ਨਹੀਂ, ਸਾਰੀਆਂ ਪਾਰਟੀਆਂ ਵੱਲੋਂ ਆਪਣਾ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਪਰ ਦੇਖਿਆ ਜੇ ਤਾਂ ਲੁਧਿਆਣਾ ਦੇ ਵਿੱਚ MP ਰਵਨੀਤ ਬਿੱਟੂ ਦੀ ਡਿਊਟੀ ਲਗਾਈ ਗਈ ਹੈ ਆਪਣੇ ਦੋ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ, ਜਿਨ੍ਹਾਂ ਨੇ ਦੋ ਵਾਰਡਾਂ ਵਿੱਚ ਜਾ ਕੇ ਡੋਰ ਟੂ ਡੋਰ ਪ੍ਰਚਾਰ ਕੀਤਾ ਹੈ ਅਤੇ ਉਹਨਾਂ ਨੇ ਇੱਕ ਬਹੁਤ ਹੀ ਵੱਡਾ ਬਿਆਨ ਦੇ ਦਿੱਤਾ ਹੈ। ਜਿਵੇਂ ਕਿ ਪੱਤਰਕਾਰ ਸਾਹਿਬ ਕਹਿ ਰਹੇ, ਹਾਸੋਹੀਣ ਕਹਿ ਵੀ ਸਕਦੇ ਹਾਂ, ਉਹਨਾਂ ਦੇ ਜ਼ਰੀਏ ਨਾਲ ਉਹ ਹੋ ਸਕਦਾ ਹੈ ਤੇ ਵੀ ਮੈਂ ਜੇ ਸਾਡਾ ਮੇਅਰ ਬਣਿਆ ਤਾਂ ਅਸੀਂ ਹਨੇਰੀਆਂ ਲਿਆ ਦਾਂਗੇ। ਦੋਸਤੋ, ਇਹ ਹਨੇਰੀਆਂ ਆਣਗੀਆਂ ਜਾਂ ਨਹੀਂ, ਇਹ ਉਹਨਾਂ ਦਾ ਮੇਅਰ ਬਣੇਗਾ ਜਾਂ ਨਹੀਂ, ਬਹੁਤ ਵੱਡਾ ਸਵਾਲ ਹੈ। ਪਰ ਇਹ ਤਾਂ ਆਉਣ ਵਾਲੀਆਂ ਇੱਕੀ ਤਰੀਕ ਦੀਆਂ ਚੋਣਾਂ ਹੀ ਤੈਅ ਕਰਨਗੀਆਂ ਕਿ ਲੋਕ ਕਿਸ ਨੂੰ ਵੋਟ ਪਾਣਗੇ, ਕਿ ਲੋਕ ਝੂਠੇ ਜਿਹੜੇ ਉਮੀਦਵਾਰ ਹੈ ਉਹਨਾਂ ਦੇ ਉੱਪਰ ਵਿਸ਼ਵਾਸ ਕਰਨਗੇ ਜਾਂ ਸਹੀ ਬੰਦੇ ਨੂੰ ਉੱਪਰ ਲੈ ਕੇ ਆਣਗੇ। ਸੋ ਦੋਸਤੋ, ਜੋ ਵੀ ਨਤੀਜਾ ਸਾਹਮਣੇ ਆਏਗਾ ਚੋਣਾਂ ਦਾ, ਸਭ ਤੋਂ ਪਹਿਲਾਂ ਤੁਹਾਨੂੰ ਦਵਾਂਗੇ aone punjabi tv ਤੇ, ਤੇ ਤੁਸੀਂ ਉੱਤਾ ਦੇਖਦੇ ਰਹੋ aone punjabi tv. ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ, ਧੰਨਵਾਦ ਤੁਹਾਡਾ ਸਾਰਿਆਂ ਦਾ।